ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਬਾਈ? ਤੇ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਜਿਹੜੇ ਬੱਕਰੀ ਪਾਲਣ ਦਾ ਧੰਦਾ ਹੈ, ਬੱਕਰੀ ਫਾਰਮ ਕਰਿਆ ਜਿਹਨੇ ਜਾਂ ਕਰਨਾ ਜਾਂ ਜਿਹਨੇ ਕਰਕੇ ਛੱਡਤਾ, ਮੰਨ ਕੇ ਚੱਲੋ। ਗੱਲ ਇਹ ਹੈ ਵੀ ਇਹ ਧੰਦਾ ਯਾਰ ਇੱਕ ਵੀ ਮਤਲਬ ਹਰ ਇੱਕ ਬੰਦਾ ਇਹ ਧੰਦੇ 'ਚ ਕਾਮਯਾਬ ਕਿਉਂ ਨਹੀਂ ਹੁੰਦਾ, ਇਹ ਚੀਜ਼ ਤੁਹਾਨੂੰ ਮੈਂ ਦੱਸਣ ਜਾ ਰਿਹਾ ਅੱਜ ਵੀ ਹਰ ਇੱਕ ਬੰਦਾ ਕਾਮਯਾਬ ਕਿਉਂ ਨਹੀਂ ਹੁੰਦਾ। ਗੱਲ ਇਹ ਹੈ ਵੀ ਕਾਮਯਾਬ ਹੋਣ ਵਾਸਤੇ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਆਪਣਾ ਦੁੱਖ ਦਰਦ ਸਾਰੇ ਝੱਲਣੇ ਪੈਂਦੇ ਆ ਬਾਈ। ਹੁਣ ਤੁਸੀਂ ਯਕੀਨ ਨਹੀਂ ਮੰਨਣਾ, ਵੀਡੀਓ ਪਾਈ ਹੋਈ ਹੈ, ਇੱਦੂ ਪਹਿਲਾਂ ਪਾਈ ਹੈ ਜਿਹੜੀ ਆਹ ਵੀਡੀਓ ਤਾਂ ਹੁਣ ਮੈਂ ਬਣਾ ਰਿਹਾ ਹਜੇ, ਇਹ ਪਿਆ ਤਾਂ ਅਪਲੋਡ ਕਰੂੰਗਾ, ਇੱਦੂ ਪਹਿਲਾਂ ਪਾਈ ਹੋਈ ਹੈ, ਤੁਸੀਂ ਸਭ ਨੇ ਵੇਖ ਲਈ ਉਹ। ਵੀ ਘਾਟੇ ਦੀ ਨਿਸ਼ਾਨੀ ਜਿਹੜੀ ਫਾਰਮ ਦੇ ਵਿੱਚ ਹੈ, ਉਹ ਬੱਕਰੀ ਬੱਚੇ ਸਿੱਟਣ ਦੀ ਸਭ ਤੋਂ ਵੱਡੀ ਸ਼ਿਕਾਇਤ ਹੈ। ਇਹ ਨਾ ਤਾਂ ਕੋਈ ਬੰਦਾ ਅੱਜ ਤੱਕ ਰੋਕ ਸਕਿਆ ਅਤੇ ਨਾ ਹੀ ਰੁਕਿਆ ਕਿਸੇ ਤੋਂ, ਠੀਕ ਆ। ਮੈਂ ਇਹ ਨਹੀਂ ਕਹਿੰਦਾ ਵੀ ਬੱਚੇ ਮੰਨ ਲਾ ਸਿੱਟਦੀਆਂ ਕਿਉਂ ਆ ਬੱਕਰੀਆਂ, ਇਹਦਾ ਕਾਰਨ ਪਤਾ ਹੀ ਨਹੀਂ ਲੱਗਦਾ। ਹੁਣ ਮੇਰੀ ਬੱਕਰੀ ਦਾ ਤਾਂ ਕਾਰਨ ਇਹ ਹੈ ਵੀ ਪੀੜ ਨਾਲ ਬੱਚੇ ਸਿੱਟ ਗਈ, ਝੱਲਿਆ ਝੱਲੀ ਨਹੀਂ ਗਈ ਪੀੜ, ਪੈਰ ਦੀ ਪੀੜ ਮੰਨ ਲਾ ਉਹ ਤੋਂ ਝੱਲੀ ਨਹੀਂ ਗਈ, ਉਹਦੇ ਕਾਰਨ ਬੱਚੇ ਸਿੱਟ ਗਈ ਬੱਕਰੀ, ਠੀਕ ਹੈ। ਅਤੇ ਜੇ ਹੁਣ ਆਪਾਂ ਜਦੋਂ ਬੱਕਰੀ ਦੇ ਖੂਨ ਪੈਣ ਲੱਗ ਗਿਆ, ਮੰਨ ਲਾ ਬੱਚੇ ਸਿੱਟਣ ਦੀ ਤਿਆਰੀ 'ਚ ਆ ਬੱਕਰੀ, ਉਦੋਂ ਬਾਈ ਕੋਈ ਨਹੀਂ ਰੋਕ ਸਕਦਾ, ਉਦੋਂ ਬਾਈ ਕੋਈ ਨਹੀਂ ਰੋਕ ਸਕਦਾ। ਹੁਣ ਬਾਈ ਕੋਈ ਤਾਂ ਕਹਿੰਦਾ ਹਲਦੀ ਦੇ ਦੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਬਾਈ ਜਦੋਂ ਡਾਕਟਰ ਕਹਿੰਦਾ ਬਾਈ ਮੂੰਹ ਬੱਚੇਦਾਨੀ ਦਾ ਖੁੱਲ੍ਹ ਗਿਆ ਮਿੱਤਰਾ, ਕਹਿੰਦਾ ਰੋਕਿਆ ਨਹੀਂ ਮਾਈ ਦਾ ਲਾਲ ਕੋਈ ਵੀ, ਇਹਨੂੰ ਜੰਮਿਆ ਨਹੀਂ ਮੰਨ ਲਾ ਮਾਈ ਦਾ ਲਾਲ ਕੋਈ ਵੀ ਰੋਕ ਦੇ, ਠੀਕ ਹੈ। ਗੱਲ ਇਹ ਹੈ ਵੀ ਇਹਦੇ ਵਿੱਚ ਮਰਨ ਮਰਾਉਣ ਵਾਲੀ ਜਿਹੜੀ ਸੰਖਿਆ ਹੈਗੀ ਉਹ ਵੱਧ ਕ ਵੱਧ ਹੈਗੀ ਹੈ, ਮੰਨ ਲਾ ਮਰਦੇ ਆ ਬੱਚੇ ਵੀ, ਵੱਡੇ ਪਸ਼ੂ ਵੀ ਮਰਦੇ ਆ। ਇਹਦਾ ਸਿਸਟਮ ਹੈ ਜਿਹੜਾ ਐਸੇ ਲੋਟ ਹੀ ਚੱਲਦਾ। ਜੇ ਮੈਂ ਤੁਹਾਨੂੰ ਆਖਾਂ ਵੀ ਵੱਡੇ ਫਾਰਮ ਜਿਹੜੇ ਕਾਮਯਾਬ ਨੇ, ਚਲੋ ਮਾਲਕ ਦੀ ਕਿਰਪਾ ਨਾਲ ਉਹਨਾਂ ਨੇ ਮਿਹਨਤ ਕੀਤੀ, ਬਰੀਡ ਬਣਾਈ, ਠੀਕ ਹੈ, ਫਿਰ ਆਪਣੇ ਵਰਗਿਆਂ ਨੂੰ ਗਾਂਹ ਦਿੱਤੀ ਬਰੀਡ। ਮੰਨ ਲਾ ਜਿੰਨਾ ਬੰਦਿਆਂ ਨੇ ਪੂਰੀ ਮਿਹਨਤ ਲਾ ਕੇ ਸਾਰੀ ਉਮਰ ਟੱਪ ਜਾਂਦੀ ਹੈ ਬਈ ਬਰੀਡ ਬਣਾਉਣ 'ਤੇ। ਇਹ ਨਹੀਂ ਹੈਗਾ ਹੁਣ ਅਗਲਾ ਕਹਿੰਦਾ ਦੋ ਸਾਲਾਂ 'ਚ ਕੰਮ ਚੱਲ ਪਊ, ਤਿੰਨ 'ਚ ਚੱਲ ਪਊ। ਬਾਈ ਮੇਰੀ ਸੁਣ ਲਓ ਗੱਲ, ਮੈਨੂੰ ਹੋ ਗਏ ਪੰਜ ਛੇ ਸਾਲ ਮੱਥਾ ਮਾਰਦੇ ਨੂੰ ਯਾਰ, ਠੀਕ ਹੈ। ਅਤੇ ਜਿਹੜਾ ਕੋਈ ਪਸ਼ੂ ਮਰਨਾ ਜਾਂ ਜਿਹਨੇ ਬੱਚੇ ਸਿੱਟਣੇ ਆ ਬਾਈ, ਉਹ ਪਤਾ ਹੀ ਨਹੀਂ ਲੱਗਦਾ ਵੀ ਕੀ ਤਾਂ ਬਿਮਾਰੀ ਬਣ ਗਈ ਇਹਨੂੰ ਅਤੇ ਕੀ ਕਾਰਨ ਬਣ ਗਿਆ ਇਹਨੂੰ, ਉਹ ਕੋਈ ਭੇਤ ਨਹੀਂ ਆਇਆ ਅੱਜ ਤੱਕ, ਠੀਕ ਹੈ।
ਅੱਛਾ, ਵੱਡੀ ਚੀਜ਼ ਮਿਹਨਤ ਦੀ ਹੈ, ਸਮਾਈ ਦੀ ਹੈ। ਜੇ ਆਪਾਂ ਵਧੀਆ ਇਹਨਾਂ ਨੂੰ ਸਾਂਭਾਂਗੇ, ਵਧੀਆ ਮੰਨ ਲਾ ਉਹ ਕਰਾਂਗੇ, ਖਾਣ ਪੀਣ ਦੀ ਖੁਰਾਕ ਦੇਵਾਂਗੇ, ਸਫਾਈ ਰੱਖਾਂਗੇ, ਪਸ਼ੂਆਂ ਨੂੰ ਨਵਾ ਧਵਾ ਕੇ ਰੱਖਾਂਗੇ। ਬੱਕਰੀਆਂ ਨੂੰ ਅੱਜ ਕੱਲ੍ਹ ਨਵਾਓ ਬਾਈ, ਬੱਕਰੀਆਂ ਨੂੰ ਚਿੱਚੜ ਬਹੁਤ ਪਈ ਜਾਂਦੇ ਹਨਾ। ਨਵਾ ਕੇ ਸਾਬਣ ਲਾ ਕੇ ਛੱਡ ਦਿਓ, ਚਿੱਚੜ ਨਹੀਂ ਪੈਂਦੇ, ਠੀਕ ਹੈ। ਬੱਕਰੀਆਂ ਰਾਜੀ ਨਹੀਂ ਹੁੰਦੀਆਂ ਮਾੜੇ ਬੰਦੇ ਤੋਂ ਯਾਰ, ਪਸ਼ੂ ਨਹੀਂ ਰਾਜੀ ਹੁੰਦਾ, ਬਸ ਗੱਲ ਇੱਥੇ ਮੁੱਕ ਗਈ ਯਾਰ। ਹੂੰ ਪਸ਼ੂ ਮੇਰੇ ਵੀ ਲਿੱਸੇ ਆ, ਮੈਂ ਤੁਹਾਨੂੰ ਐਵੇਂ ਕਹਦਾ ਮੱਛਰ ਖਾ ਗਿਆ ਪੱਟ ਕੇ ਬਾਈ, ਹਨਾ। ਮੈਂ ਤੁਹਾਨੂੰ ਐਵੇਂ ਕਹੀ ਜਾਵਾਂ ਵੀ ਯਾਰ ਮੈਂ ਤਾਂ ਬਹੁਤ ਤਕੜਾ ਮੰਨ ਲਾ ਵੀ ਫਾਰਮਰ ਬਣ ਗਿਆ, ਨਹੀਂ, ਠੀਕ ਹੈ। ਹਜੇ ਮੈਂ ਵੀ ਸਿੱਖੀ ਜਾਂਦਾ ਵੱਡੇ ਭਾਈ, ਗੱਲ ਕਰ ਇੰਨਾ ਬੰਦਾ ਸਾਰੀ ਉਮਰ ਸਿੱਖਦਾ ਹੀ ਰਹਿੰਦਾ, ਉਹ ਆਪਾਂ ਨੂੰ ਪਤਾ, ਠੀਕ ਹੈ। ਤੇ ਮੇਨ ਮਕਸਦ ਇਹ ਹੈ ਵੀ ਭਰਾਵੋ, ਜਿਹੜਾ ਬੰਦਾ ਫੇਲ ਹੁੰਦਾ ਹੈ, ਫੇਲ ਹੁੰਦਾ ਕਿਵੇਂ ਹੈ? ਮੈਂ ਬਾਹਲੇ ਬੰਦੇ ਵੇਖ ਲਏ, ਹੁਣ ਮੰਨ ਕੇ ਚੱਲੋ ਕੀ ਕਰਦੇ ਆ ਨਾ, ਪਾਉਂਦੇ ਨਹੀਂ ਕੁਛ ਪਤੰਦਰ, ਪਾ ਕੇ ਤੜਕੇ ਮੱਝਾਂ ਵਾਂਗੂ ਉਹਨਾਂ ਨੂੰ ਸੰਨੀ ਦਾ ਟੁੱਕ ਮੰਨ ਲਾ ਰੁੱਗ ਬਾਈ ਪਾਤੀ ਸੰਨੀ, ਬਸ ਦੁਪਹਿਰੇ ਫਿਰ ਦੇਖਣਗੇ ਉਦੋਂ ਪਾਤਾ, ਦੋ ਟਾਈਮ ਹੀ ਪਾਉਂਦੇ ਆ ਮਾਂ ਦੇ ਪੁੱਤ, ਗਾਵਾਂ ਵਾਂਗੂ, ਗਾਵਾਂ ਮੱਝਾਂ ਵਾਂਗੂ ਵੀ ਹਾਂ ਇਹ ਤਾਂ ਰੱਜ ਲਏ ਭਾਈ। ਨਹੀਂ ਬਾਈ, ਗਲਤ ਆ ਤੁਹਾਡਾ ਸਿਸਟਮ ਇਹ, ਤਾਂਹੀਓ ਪਸ਼ੂ ਵਿੱਚ ਵੜ ਜਾਂਦੇ ਆ, ਰਾਜੀ ਨਹੀਂ ਹੁੰਦੇ, ਠੀਕ ਆ। ਪਸ਼ੂ ਰਾਜੀ ਨਹੀਂ ਹੁੰਦੇ, ਲਿੱਸੇ ਰਹਿੰਦੇ ਐ, ਜਮੇ ਹੀ ਵਿੱਚ ਵੜ ਜਾਂਦੇ ਆ, ਸੁੱਕ ਜਾਂਦੀਆਂ ਬੱਕਰੀਆਂ ਬਾਈ। ਫਿਰ ਉਹ ਪਤਾ ਕੀ ਚੱਕਰ, ਫਿਰ ਪਤਾ ਕੀ ਕਰਦੇ ਆ, ਮੇਰੇ ਵਰਗਾ ਜਾ ਕੇ ਦੱਸ ਦਿੰਦਾ ਇਹਨੂੰ ਤੂੰ ਕੀੜਿਆਂ ਵਾਲੀ ਦਵਾਈ ਦੇ, ਨੀਲ ਜਾਨ, ਨੀਲ ਜਾਨ ਦਵਾਈ ਮਸ਼ਹੂਰ ਆ, ਹੋਰ ਦਵਾਈ ਹੈ ਨਹੀਂ ਕੋਈ, ਹੈ ਨਾ। ਦਵਾਈਆਂ ਬਈ ਹੋਰ ਬਹੁਤ ਨੇ, ਹੋਰ ਵੀ ਦੇ ਸਕਦੇ ਹਾਂ ਆਪਾਂ, ਟਾਈਮ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਨੇ, ਉਸ ਹਿਸਾਬ ਨਾਲ ਆਪਦਾ ਕੋਈ ਸਿਸਟਮ ਕਰ ਲਿਆ ਕਰੋ। ਖੜ ਜਾ ਹੇ, ਇੱਧਰ ਖਾਣ ਨੂੰ ਇੰਨਾ ਖੜਾ ਕਹੀਂ ਤੁਰੀ ਨਹੀਂ, ਹੇ ਮੁੜ ਮੁੜ ਚੱਲ। ਤੇ ਮੈਂ ਇਹੀ ਗੱਲ ਵਾਰ-ਵਾਰ ਕਹਿਣਾ, ਜੇ ਤੁਸੀਂ ਘਰੇ ਸਟਾਲ ਫੀਡ ਤੇ ਬੱਕਰੀਆਂ ਰੱਖਣੀਆਂ, ਨਵਾਂ ਬੰਦਾ, ਨਵੇਂ ਬੰਦੇ ਵਾਸਤੇ ਕਹਿਣਾ ਮੈਂ, ਤਾਂ ਕੰਮ ਆ ਫੇਲ ਭਰਾਵੋ, ਬਸ ਗੱਲ ਇੱਥੇ ਮੁੱਕਦੀ ਹੈ। ਫੇਲ ਕਿਵੇਂ ਹੈ? ਬੱਕਰੀ ਭਾਲਦੀ ਹੈ ਘੰਟੇ ਘੰਟੇ ਬਾਅਦ, ਠੀਕ ਹੈ। ਮੰਨ ਲਾ ਜੇ ਹੋਰ ਦਸ ਪੰਦਰਾਂ ਬੱਕਰੀਆਂ ਇੱਕ ਟੋਕਰਾ ਪਾਤਾ, ਝਾਰ ਕੇ ਨੀਰਾ ਗੁਮਾਰੇ ਦਾ ਪਾਤਾ, ਸੰਨੀ ਕਰਤੀ, ਗੁਮਾਰੇ ਦਾ ਨੀਰਾ ਸਾਰਾ ਨਹੀਂ ਖਾਂਦੀਆਂ, ਚੱਕਣਾ ਪਊਗਾ, ਜਿਹੜਾ ਖੁਰਲੀਆਂ 'ਚ ਬਚ ਗਿਆ ਉਹਨੂੰ ਚੱਕਣਾ ਪਊਗਾ, ਚੱਕ ਕੇ ਸਾਫ਼ ਕਰਕੇ ਦੁਬਾਰੇ ਫੇਰ ਪਾਤਾ। ਐਂ ਸਿਸਟਮ ਚੱਲਦਾ ਵੱਡੇ ਭਾਈ ਇਹਨਾਂ ਦਾ। ਘੰਟੇ ਘੰਟੇ, ਦੋ ਦੋ ਘੰਟਿਆਂ 'ਤੇ ਰੱਖ ਲਓ, ਦੋ ਦੋ ਘੰਟਿਆਂ ਬਾਅਦ ਪਾਈ ਚੱਲੋ। ਬੱਕਰੀ ਤੇ ਘੋੜੀ ਦਾ ਕੀ ਸਿਸਟਮ ਹੁੰਦਾ ਹੈ? ਨੀਰਾ ਪਾਤਾ, ਇਹਨਾਂ ਨੇ ਖਾਈ ਜਾਣਾ, ਮਗਰ ਦੀ ਕੱਢੀ ਜਾਣਾ ਬਾਈ, ਮੀਂਗਣਾ ਕਰੀ ਜਾਣੀ ਹੈ, ਮਗਰ ਦੀ ਕੱਢੀ ਜਾਣਾ। ਘੋੜੀ ਤੇ ਬੱਕਰੀ ਦਾ ਸਿਸਟਮ ਹੈ ਇਹ। ਮੱਝਾਂ ਦਾ ਸਿਸਟਮ ਹੋਰ ਹੈ ਉਹਨਾਂ ਨੇ ਬਾਈ, ਉਹ ਰੌਲਾ ਕਿੱਥੇ ਪੈਂਦਾ ਮੱਝਾਂ ਦਾ। ਹੁਣ ਮੱਝਾਂ ਨੂੰ ਆਪਾਂ ਬਾਈ ਕੇਰਾਂ ਹੀ ਬਾਈ ਪੰਡ ਠੋਕੀ, ਦੋ ਮੱਝਾਂ ਮੰਨ ਲਾ ਚਾਰ ਟੋਕਰੇ ਪਾਤੇ, ਉਹਨਾਂ ਨੇ ਖਾਈ ਜਾਣਾ ਬਾਈ ਆਥਣ ਤੱਕਰ, ਹੈਂ। ਤੇ ਜੇ ਤੁਸੀਂ ਬੱਕਰੀਆਂ ਨੂੰ ਟੋਕਰਾ ਭਰ ਕੇ ਪਾਤਾ ਵੀ ਹਾਂ ਇਹ ਖਾਈ ਜਾਣਗੇ, ਨਹੀਂ ਬਾਈ, ਇਹ ਚੰਗਾ ਚੰਗਾ ਖਾ ਕੇ ਆਪਦਾ ਬਾਕੀ ਛੱਡ ਦੇਣਗੀਆਂ, ਹਨਾ, ਬਾਕੀ ਇਹਨਾਂ ਨੇ ਛੱਡ ਦੇਣਾ। ਫਿਰ ਫਿਰ ਮੰਨ ਕੇ ਚੱਲੋ ਫਿਰ ਸਿਸਟਮ ਜੇ ਆਪਾਂ ਸਾਰਾ ਦਿਨ ਇਹਨਾਂ ਨੂੰ ਘਰੇ ਪਾਈ ਜਾਵਾਂਗੇ, ਮੰਨ ਲਾ ਕਦੇ ਨੀਰਾ ਪਾਤਾ, ਕਿ ਸੰਨੀ ਪਾਤੀ, ਕਿ ਦਾਣਾ ਪਾਤਾ, ਫਿਰ ਬਚਾਵਾਂਗੇ ਕੀ? ਫਿਰ ਬਚਦਾ ਨਹੀਂ ਕੁਛ ਬਾਈ, ਫਿਰ ਖਰਚਾ ਟੱਪ ਜਾਂਦਾ ਉੱਤੋਂ ਦੀ, ਫਿਰ ਇੱਕ ਦਵਾਨੀ ਵੀ ਨਹੀਂ ਬਚਦੀ, ਇਹ ਵੀ ਗੱਲ ਨਾਲ ਹੈ। ਸਟਾਲ ਫੀਡ ਦਾ ਤਾਂ ਕੰਮ ਹੈ ਇਹ, ਠੀਕ ਹੈ। ਅਤੇ ਜੇ ਤੁਸੀਂ ਭਰਾਵੋ ਬਾਹਰ ਗੇੜਾ ਦਵਾਉਂਦੇ ਹੋ, ਬਾਹਰ ਤੁਹਾਨੂੰ ਸੰਗ ਲੱਗਦੀ ਹੈ, ਮੈਨੂੰ ਪਤਾ ਬਾਈ, ਮੈਂ ਬਥੇਰੇ ਬੰਦਿਆਂ ਨੂੰ ਵੇਖਿਆ ਬਾਈ ਯਾਰ ਬਾਹਰ ਤਾਂ ਸੰਗ ਜਿਹੀ ਲੱਗਦੀ ਹੈ। ਹੂੰ ਇੱਕ ਬੰਦੇ ਨੂੰ ਆਖਿਆ, ਮੈਂ ਕਿਹਾ ਤੁਸੀਂ ਐਂ ਕਰੋ ਓਏ, ਉਹ ਕਿੱਧਰ ਜਾਂਦੇ ਹੋ ਯਾਰ, ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ ਗਾਹਾਂ ਕੀ ਹੈ। ਮੈਂ ਉਹਨੂੰ ਆਖਿਆ, ਮੈਂ ਕਿਹਾ ਬਾਹਰ ਗੇੜਾ ਦਵਾ ਲਿਆ ਕਰ ਬੱਕਰੀਆਂ ਨੂੰ, ਬਾਹਰ ਦੇ ਘਰੇ ਪਾਉਣ ਨੂੰ ਹੈ ਨਹੀਂ ਕੁਛ। ਕਹਿੰਦਾ ਯਾਰ ਉਹਨਾਂ ਦੀਆਂ ਬੁੜੀਆਂ ਮੈਨੂੰ ਕਹਿੰਦੇ ਸਾਡੇ ਮੁੰਡੇ ਨੂੰ ਰਿਸ਼ਤਾ ਹੀ ਨਹੀਂ ਹੋਣਾ, ਪਸ਼ੂ ਰੱਖ ਕੇ ਰਿਸ਼ਤਾ ਨਹੀਂ ਹੋਣਾ। ਲੈ ਇਹ ਸੋਚ ਹੈ ਵੀ ਮੰਨ ਲਾ ਬੱਕਰੀਆਂ ਇੱਕ ਪਸ਼ੂ ਹੀ ਇੱਕ ਤਰ੍ਹਾਂ ਦਾ ਬਈ, ਦੁੱਧ ਦਿੰਦਾ ਆਪਾਂ ਨੂੰ, ਬੱਚੇ ਦਿੰਦੀਆਂ, ਇਹ ਪ੍ਰੋਫਿਟ ਦਿੰਦੀਆਂ ਨੇ। ਸਮਾਈ ਤਾਂ ਯਾਰ ਹਰ ਇੱਕ ਚੀਜ਼ ਦੀ ਆ। ਜੇ ਹੁਣ ਤੁਸੀਂ ਐਂ ਆਖੋਗੇ ਵੀ ਅਸੀਂ ਬੱਕਰੀਆਂ, ਬਾਹਲੇ ਬੰਦੇ ਤਾਂ ਹੀ ਫਸਦੇ ਆ, ਕਹਿੰਦੇ ਬੱਕਰੀਆਂ ਦਾ ਖਰਚਾ ਨਹੀਂ ਹੈਗਾ, ਐਂ ਫਸਦੇ ਆ ਬਾਹਲੇ ਬੰਦੇ ਤਾਂ ਵੀ ਬੱਕਰੀਆਂ ਦਾ ਖਰਚਾ ਹੈ ਨਹੀਂ ਗਾ, ਸਮਾਈ ਘੱਟ ਹੈ ਮੱਝਾਂ ਨਾਲੋਂ। ਬਾਈ ਜੀ ਮੱਝਾਂ ਨਾਲੋਂ ਜ਼ਿਆਦਾ ਸਮਾਈ ਹੈ, ਮੈਂ ਤੁਹਾਨੂੰ ਵਾਰ-ਵਾਰ ਕਹਿਣਾ। ਮੈਂ ਮੱਝਾਂ ਦਾ ਕੰਮ ਵੀ ਕਰਕੇ ਛੱਡਤਾ, ਗਾਵਾਂ ਵੀ ਰੱਖ ਕੇ ਵੇਖ ਲਈਆਂ, ਕੁੱਤਿਆਂ ਦਾ ਫਾਰਮ ਵੀ ਕਰਕੇ ਵੇਖਿਆ। ਗੱਲ ਕਰ ਇਹਦੇ ਵਰਗਾ ਨਜ਼ਾਰਾ ਨਹੀਂ ਆਉਂਦਾ ਕਿਸੇ ਫਾਰਮ 'ਚ ਵੀ, ਠੀਕ ਹੈ। ਮੱਝਾਂ ਦਾ ਕੰਮ ਅਲੱਗ ਹੈ, ਗਾਵਾਂ ਦਾ ਅਲੱਗ ਹੈ, ਬੱਕਰੀਆਂ ਦਾ ਅਲੱਗ ਹੈ, ਡੌਗ ਫਾਰਮ ਦਾ ਅਲੱਗ ਹੈ। ਸਾਰੇ ਯਾਰ ਅੱਡੋ ਅੱਡ, ਮੰਨ ਲਾ ਅੱਡੋ ਅੱਡ ਸਿਸਟਮ ਆ ਸਾਰੇ ਫਾਰਮ, ਮੰਨ ਲਾ ਕੋਈ ਵੀ ਫਾਰਮਿੰਗ ਕਰਦੇ ਆਪਾਂ, ਐ ਨਹੀਂ ਹੈਗਾ ਵੀ ਸਾਰਿਆਂ ਦਾ ਇੱਕੋ ਹੀ ਸਿਸਟਮ, ਇੱਕੋ ਨਹੀਂ ਬਈ ਹੈਗਾ। ਹੁਣ ਜਿਹੜੇ ਬੰਦੇ ਫੇਲ ਹੁੰਦੇ ਆ, ਨਵੇਂ ਬੰਦੇ ਫੇਲ ਕਿਉਂ ਹੁੰਦੇ ਆ ਜ਼ਿਆਦਾਤਰ? ਉਹਨਾਂ ਨੇ ਮੱਝਾਂ ਵਾਲਾ ਸਿਸਟਮ ਹੀ ਵੇਖਿਆ, ਵੇਖ ਉਹਨਾਂ ਉਹ ਐਂ ਵੇਖ ਲੈਂਦੇ ਆ ਵੀ ਐਡੀ ਮੱਝ ਯਾਰ ਆਪਾਂ ਉਹਨਾਂ ਨੂੰ ਕੇਰਾਂ ਪਤਾ ਰੱਜ ਗਈਆਂ, ਅਤੇ ਬੱਕਰੀ ਦਾ ਤਾਂ ਯਾਰ ਮਾਇਨੇ ਕੁਛ ਨਹੀਂ ਹੈ ਨਾ। ਉਹ ਐਂ ਦੇਖਦੇ ਬੱਕਰੀ ਦਾ ਤਾਂ ਮਾਇਨੇ ਕੁਛ ਨਹੀਂ, ਕਹਿ ਦਿੰਦੇ ਆ ਵੀ ਉਹ ਹੈ, ਇਹਦਾ ਥੋੜ੍ਹਾ ਖਾ ਕੇ ਰੱਜ, ਮੰਨ ਲਾ ਸਬਰ ਕਰਨ ਵਾਲੀ ਹੈ। ਤੁਸੀਂ ਐਂ ਕਰੋ, ਇੱਕ ਪਾਸੇ ਮੱਝ ਨੂੰ ਪਾ ਦਿਓ ਟੋਕਰਾ ਮਿਣ ਕੇ, ਅਤੇ ਇੱਕ ਟੋਕਰਾ ਬੱਕਰੀ ਦਾ ਭਰ ਕੇ ਰੱਖ ਲਿਓ, ਉਹਨੂੰ ਮਿਣ ਮਿਣ ਪਾਈ ਚੱਲੀ ਆ, ਰੁਕ ਰੁਕ ਪਾਈ ਚੱਲਿਓ, ਬੱਕਰੀ ਬਈ ਟੋਕਰਾ ਖਾ ਕੇ ਭੁੱਖੀ ਰਹੂਗੀ। ਹੈਂ, ਇਹ ਚੀਜ਼ ਆ ਬਾਈ। ਅਤੇ ਤੁਸੀਂ ਬਾਈ ਬਣ ਕੇ ਮੇਰੀ ਸੁਣ ਲਓ ਗੱਲ ਇੱਕ, ਅਤੇ ਆਪਣਾ ਜਿਹੜਾ ਮੰਨ ਲਾ ਵੀ ਆਪਣਾ ਤੁਹਾਨੂੰ ਮੈਂ ਇਹ ਵਾਰ-ਵਾਰ ਕਹਿਣਾ ਵੀ ਪੈਸੇ ਖਰਾਬ ਕਰਨ ਦੀ ਬਜਾਏ, ਫੇਲ ਹੋਣ ਦੀ ਬਜਾਏ, ਪੈਸੇ ਖਰਾਬ ਕਰਨ ਦੀ ਬਜਾਏ, ਫੇਲ ਹੋਣ ਦੀ ਬਜਾਏ ਤੁਸੀਂ ਪਹਿਲਾਂ ਸਿੱਖ ਲਓ ਬਾਈ। ਸਿੱਖ ਕੇ ਮੰਨ ਲਾ, ਮੈਨੂੰ ਤਾਂ ਯਾਰ ਐਂ ਸ਼ੱਕ ਲੱਗਦਾ ਵੀ ਆਪਣਾ ਟ੍ਰੇਨਿੰਗ ਲੈ ਕੇ ਵੀ ਬੰਦੇ ਫੇਲ ਹੋਈ ਜਾਂਦੇ ਆ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਵੇਂ ਦਿੰਦੇ ਆ ਟ੍ਰੇਨਿੰਗਾਂ ਯਾਰ, ਇੰਨੇ ਇੰਨੇ ਪੈਸੇ ਲੈ ਕੇ ਪਤਾ ਹੀ ਨਹੀਂ ਕਿਵੇਂ ਸਮਝਾਉਂਦੇ ਆ ਯਾਰ, ਦੁੱਖ ਦਿਮਾਗ 'ਚ ਨਹੀਂ ਵੜਦੀ ਯਾਰ ਨਵੇਂ ਬੰਦਿਆਂ ਦੇ। ਟ੍ਰੇਨਿੰਗ ਲੈ ਕੇ ਬੰਦੇ ਫੇਲ ਹੋ ਰਹੇ ਆ ਤੇ ਉਹਦਾ ਫਾਇਦਾ ਕੀ ਬਾਈ? ਫਿਰ ਅਗਲਾ ਕਹਿੰਦਾ ਯਾਰ ਟ੍ਰੇਨਿੰਗ ਦਿੰਦੇ ਆ, ਬੰਦੇ ਫੇਲ ਕਿਉਂ ਹੁੰਦੇ ਆ ਬਾਈ? ਬੰਦੇ ਨੂੰ ਬੰਦੇ ਨੂੰ ਫੇਲ ਨਹੀਂ ਹੋਣਾ ਚਾਹੀਦਾ ਕਦੇ ਵੀ, ਹੈਂ, ਬੰਦੇ ਨੂੰ ਕਦੇ ਵੀ ਫੇਲ ਨਹੀਂ ਹੋਣਾ ਚਾਹੀਦਾ ਜਿਹੜਾ ਬੰਦੇ ਨੇ ਟ੍ਰੇਨਿੰਗ ਹੀ ਲੈ ਲਈ। ਹੁਣ ਭਰਾਵੋ ਮੈਂ ਕੋਈ ਟ੍ਰੇਨਿੰਗ ਨਹੀਂ ਕੀਤੀ, ਮੈਂ ਕੁਛ ਨਹੀਂ ਕਰਿਆ ਬਾਈ, ਜਮਾਂ ਫੇਲ ਹੋ ਕੇ ਮੈਂ ਜਮਾਂ ਬੱਕਰੀਆਂ ਸੁੱਕ ਗਈਆਂ ਸੀ ਮੇਰੀਆਂ ਯਾਰ, ਮੁਕਾ ਕਰੋ, ਜਮਾਂ ਫੇਲ ਹੋ ਕੇ ਬਾਈ ਮੈਂ, ਠੀਕ ਹੈ ਗੱਲ ਕਰ, ਮੈਂ ਖਹਿੜਾ ਨਹੀਂ ਛੱਡਿਆ, ਦੁਬਾਰੇ ਚੱਲ ਪਿਆ ਕੰਮ। ਮੈਂ ਵੀ ਇਹੀ ਕਰਦਾ ਸੀ ਬਾਈ, ਘਰੇ ਤੜਕੇ ਪਾਤਾ, ਦੁਪਹਿਰੇ ਪਾਤਾ ਬੱਕਰੀਆਂ ਨੂੰ ਬਾਈ, ਨਾਲੇ ਮੈਂ ਆਪਦੇ ਜਾਣੇ ਪਾਉਂਦਾ, ਪੂਰਾ ਸਿਰੇ ਦਾ ਸਮਾਨ ਸੀ। ਬੱਕਰੀਆਂ ਬਾਈ ਸੁੱਕਣ ਲੱਗ ਗਈਆਂ, ਪਤਾ ਹੀ ਹੋਣ ਲੱਗਿਆ ਵੀ ਦੋ ਟਾਈਮ ਘਰੇ ਪਾਉਣਾ, ਦੋ ਟਾਈਮ ਹੀ ਬਾਹਰ ਲਿਜਾਣੀਆਂ ਨੇ। ਪਤਾ ਹੋਣ ਲੱਗਿਆ ਬਾਈ, ਹੌਲੀ ਹੌਲੀ ਭੇਤ ਆਉਂਦਾ ਕੋਈ ਵੀ ਚੀਜ਼ ਦਾ, ਕਿਸੇ ਵੀ ਫਾਰਮਿੰਗ ਦਾ ਹੌਲੀ ਹੌਲੀ ਭੇਤ ਆਉਂਦਾ। ਐਵੇਂ ਪੰਗਾ ਨਾ ਲਓ ਭਰਾਵੋ, ਕੋਈ ਐਡੀ ਮੰਨ ਲਾ ਉਹ ਐਡੀ ਗੱਲਬਾਤ ਹੈ ਹੀ ਨਹੀਂ। ਤੁਸੀਂ ਐਂ ਕਰਿਓ, ਬੱਕਰੀ ਲੈ ਲਿਓ ਚਾਲੀ ਹਜ਼ਾਰ ਦੀ, ਠੀਕ ਹੈ, ਮੁੜ ਕੇ ਉਹਨੂੰ ਤੁਸੀਂ ਕੀ ਕਰਨਾ, ਮਹੀਨਾ ਰੱਖ ਕੇ ਜਾਂ ਘਰੇ ਸਵਾ ਕੇ ਆਪਦੇ ਮੰਡੀ ਲੈ ਜੀ, ਦਸ ਹਜ਼ਾਰ ਲਾਉਣਗੇ। ਹੂੰ ਨਵੇਂ ਬੰਦੇ ਤੋਂ ਬਾਈ ਸੁੱਕ ਜਾਂਦੀਆਂ ਨੇ ਬੱਕਰੀਆਂ ਤੇ ਇਸੇ ਕਰਕੇ ਸਮਾਈ ਹੁੰਦੀ ਨਹੀਂ, ਸਮਾਈ ਨਹੀਂ ਹੁੰਦੀ ਯਾਰ, ਮੇਨ ਗੱਲ ਤਾਂ ਇਹ ਹੈ। ਬਹੁਤ ਔਖਾ ਬਾਈ, ਅਗਲਾ ਕੀ ਨਾ ਮਗਰ ਲੱਗ ਕੇ ਲੈ ਲੈਂਦਾ, ਅਗਲਾ ਕਹਿ ਦਿੰਦਾ ਯਾਰ ਵੀ ਵੀ ਇੰਨੀ ਕਮਾਈ ਹੈ, ਇੰਨਾ ਸਿਸਟਮ ਆਗਾ। ਤੇ ਆਪਣਾ ਉਰੇ ਆ ਓਏ, ਕੀ ਹਾਲ ਆ ਬਾਈ? ਤੇ ਆਪ।